Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਗੱਲ ਜ਼ਰੂਰ ਦੇਖੀ ਹੋਵੇਗੀ, ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ, ਜਿਵੇਂ ਆਪਾਂ ਸੋਚ ਰਹੇ ਹੁੰਦੇ ਹਾਂ, ਬਿਲਕੁਲ ਉੱਦਾਂ ਹੀ ਚੱਲ ਰਿਹਾ ਹੁੰਦਾ ਹੈ। ਯਾਨੀ ਕਿ ਕਹਿ ਲਓ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੀ ਚੱਲ ਰਿਹਾ ਹੁੰਦਾ ਹੈ, ਪਰ ਅਚਾਨਕ ਕੁਝ ਐਦਾਂ ਦਾ ਹੁੰਦਾ ਹੈ ਜਿਸ ਦੇ ਨਾਲ ਆਪਣੀ ਸਾਰੀ ਕੀਤੀ ਕਰਾਈ ਤੇ ਪਾਣੀ ਫਿਰ ਜਾਂਦਾ ਹੈ। ਐਦਾਂ ਵੀ ਕਹਿ ਸਕਦੇ ਹਾਂ ਕਿ ਕੋਈ ਵੀ ਆਪਣਾ ਕੰਮ ਸਹੀ ਚੱਲ ਰਿਹਾ ਹੋਵੇ, ਪਰ ਪੂਰਾ ਹੋਣ ਵਾਲਾ ਹੋਵੇ, ਪਰ ਅਚਾਨਕ ਐਂਡ ਵਾਲੇ ਸਮੇਂ ਤੇ ਅਚਾਨਕ ਕੁਝ ਐਦਾਂ ਦਾ ਹੋ ਜਾਂਦਾ ਹੈ, ਸਾਰਾ ਕੰਮ ਬਣਿਆ ਅਚਾਨਕ ਬੰਦ ਹੋ ਜਾਂਦਾ ਹੈ। ਆਪਾਂ ਫਿਰ ਇੰਨੇ ਦੁਖੀ ਹੁੰਦੇ ਹਾਂ ਕਿ ਫਿਰ ਸੋਚਦੇ ਹਾਂ, ਛੱਡੋ, ਆਪਾਂ ਹੁਣ ਆਹ ਕੰਮ ਕਰਨਾ ਹੀ ਨਹੀਂ। ਤੁਹਾਡੇ ਨਾਲ ਵੀ ਹੋਇਆ ਹੋਣਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇਸ ਚੀਜ਼ ਨੂੰ ਆਪਾਂ ਆਪਣੇ ਮਾੜੇ ਸਮੇਂ ਦੀ ਨਿਸ਼ਾਨੀ ਵੀ ਕਹਿ ਸਕਦੇ ਹਾਂ। ਇਸ ਤਰ੍ਹਾਂ ਹੁੰਦਾ ਹੈ। ਇੱਥੋਂ ਇੱਕ ਗੱਲ ਤਾਂ ਕਲੀਅਰ ਹੁੰਦੀ ਹੈ ਕਿ ਆਪਣੇ ਮਾੜੇ ਦਿਨ ਸ਼ੁਰੂ ਹੋ ਗਏ ਨੇ, ਪੀਰਾਂ ਮੁਰਸ਼ਿਦਾਂ ਦੀ ਲੱਤ ਆਪਣੇ ਵੱਜਣ ਵਾਲੀ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ, ਇਸ ਵੀਡੀਓ ਵਿੱਚ ਸ਼ੇਅਰ ਕਰਾਂਗੇ। ਜੇਕਰ ਤੁਸੀਂ ਉਸ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ, ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸੁਧਾਰ ਹੋ ਸਕਦਾ ਹੈ। ਵੈਸੇ ਵੇਖਿਆ ਜਾਵੇ ਤਾਂ ਬਹੁਤ ਸਾਰੇ ਲੋਕ ਇਹ ਗਲਤੀ ਆਮ ਹੀ ਕਰਦੇ ਨੇ। ਫਿਰ ਜਦੋਂ ਉਹਨਾਂ ਨੂੰ ਉਸ ਗਲਤੀ ਦਾ ਫਲ ਜਦੋਂ ਭੁਗਤਣਾ ਪੈਂਦਾ ਹੈ ਤੇ ਫਿਰ ਉਹ ਦੁਖੀ ਹੁੰਦੇ ਨੇ, ਆਖਦੇ ਨੇ ਕਿ ਮੇਰਾ ਇਹ ਕੰਮ ਬਣਨ ਵਾਲਾ ਸੀ, ਰੱਬ ਨੇ ਮੇਰਾ ਇਹ ਕੰਮ ਵਿੱਚ ਹੀ ਰੋਕਤਾ। ਮੈਂ ਲੋਕਾਂ ਨੂੰ ਇੱਥੋਂ ਤੱਕ ਵੀ ਕਹਿੰਦੇ ਸੁਣਿਆ ਹੈ ਕਿ ਮੇਰਾ ਕੋਈ ਵੀ ਕੰਮ ਨਹੀਂ ਬਣਦਾ। ਇੱਕ ਵਾਰੀ ਦੀ ਗੱਲ ਹੈ, ਇੱਕ ਵਪਾਰੀ ਸੀ, ਬਹੁਤ ਵੱਡਾ ਵਪਾਰੀ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਉਸ ਵਪਾਰੀ ਨੇ ਬਹੁਤ ਵਧੀਆ ਘਰ ਬਣਾਇਆ ਸੀ। ਉਸ ਦੀ ਪਤਨੀ ਬਹੁਤ ਵਧੀਆ ਕੱਪੜੇ ਪਾਉਂਦੀ, ਹੀਰੇ ਜਵਾਹਰਾਤ ਪਾਉਂਦੀ। ਉਸ ਦਾ ਪੁੱਤਰ ਇੱਕ ਬਹੁਤ ਹੀ ਵਧੀਆ ਸਕੂਲ ਦੇ ਵਿੱਚ ਪੜ੍ਹਿਆ ਕਰਦਾ ਸੀ, ਯਾਨੀ ਕਿ ਬਹੁਤ ਵਧੀਆ ਵਪਾਰੀ ਵੀ ਸੀ। ਉਸ ਨੂੰ ਐਦਾਂ ਲੱਗਦਾ ਸੀ ਕਿ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਿਲ ਕਰ ਲਿਆ ਹੈ। ਪੈਸਾ ਤਾਂ ਇੰਨਾ ਕੁ ਆ ਚੁੱਕਿਆ ਸੀ ਕਿ ਜੇਕਰ ਉਸ ਦਾ ਬੇਟਾ ਕੋਈ ਕੰਮ ਨਾ ਵੀ ਕਰੇ, ਫਿਰ ਵੀ ਉਹ ਸਾਰੀ ਉਮਰ ਬੈਠ ਕੇ ਆਰਾਮ ਨਾਲ ਖਾ ਸਕਦਾ ਹੈ। ਇੱਕ ਦਿਨ ਉਹ ਵਪਾਰੀ ਆਪਣੇ ਘਰ ਵਿੱਚ ਆਰਾਮ ਕਰ ਰਿਹਾ ਸੀ। ਉਸ ਨੂੰ ਇੱਕ ਫੋਨ ਆਉਂਦਾ ਹੈ ਕਿ ਤੁਹਾਨੂੰ ਇੱਕ ਇਨਸਾਨ ਮਿਲਣਾ ਚਾਹੁੰਦਾ ਹੈ, ਜੋ ਤੁਹਾਡੇ ਨਾਲ ਵਪਾਰ ਦੀ ਬਹੁਤ ਵੱਡੀ ਮੀਟਿੰਗ ਕਰਨਾ ਚਾਹੁੰਦਾ ਹੈ। ਵਪਾਰੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦਾ ਹੈ ਤੇ ਸੋਚਦਾ ਹੈ, ਜੇਕਰ ਇਹ ਮੀਟਿੰਗ ਮੈਂ ਕਰ ਲੈਨਾ, ਮੇਰਾ ਵਪਾਰ ਹੋਰ ਵੱਧ ਜਾਵੇਗਾ, ਮੈਨੂੰ ਹੋਰ ਪੈਸਾ ਮਿਲ ਜਾਵੇਗਾ। ਉਹ ਵਪਾਰੀ ਆਪਣੇ ਘਰ ਤੋਂ ਤਿਆਰ ਹੋ ਕੇ ਉਸ ਇਨਸਾਨ ਨੂੰ ਮਿਲਣ ਲਈ ਜਾਂਦਾ ਹੈ। ਜਦੋਂ ਘਰੋਂ ਨਿਕਲਦਾ ਤਾਂ ਉਸ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਪੁੱਤ, ਧਿਆਨ ਨਾਲ ਜਾਈਂ, ਧਿਆਨ ਨਾਲ ਆਪਣੇ ਸਾਰੇ ਕੰਮ ਕਰਿਆ ਕਰ।
ਤਾਂ ਉਹ ਵਪਾਰੀ ਆਪਣੀ ਮਾਂ ਨੂੰ ਆਖਦਾ ਹੈ ਕਿ ਮਾਂ, ਮੈਨੂੰ ਸਭ ਕੁਝ ਪਤਾ ਹੈ, ਤੁਸੀਂ ਜ਼ਿਆਦਾ ਮੇਰੀ ਫਿਕਰ ਨਾ ਕਰੋ, ਮੈਂ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਜਾਣਦਾ, ਤੁਸੀਂ ਬਸ ਆਪਣੀ ਰੋਟੀ ਖਾਓ ਤੇ ਆਰਾਮ ਕਰੋ, ਮੇਰੀ ਜ਼ਿੰਦਗੀ ਵਿੱਚ ਤੁਹਾਨੂੰ ਬੋਲਣ ਦੀ ਕੋਈ ਜ਼ਰੂਰਤ ਨਹੀਂ। ਇੰਨੀ ਗੱਲ ਕਹਿ ਕੇ ਉਹ ਵਪਾਰੀ ਉੱਥੋਂ ਚਲਾ ਜਾਂਦਾ ਹੈ। ਵਪਾਰੀ ਬਹੁਤ ਖੁਸ਼ ਸੀ ਕਿ ਜੇਕਰ ਇਹ ਮੀਟਿੰਗ ਹੋ ਗਈ, ਮੇਰਾ ਧਨ ਹੋਰ ਵੱਧ ਜਾਵੇਗਾ। ਉਹ ਵਪਾਰੀ ਰਸਤੇ ਦੇ ਵਿੱਚ ਜਾ ਰਿਹਾ ਸੀ, ਅਚਾਨਕ ਉਸ ਦੀ ਕਾਰ ਖਰਾਬ ਹੋ ਜਾਂਦੀ ਹੈ। ਉਹ ਕਾਰ ਠੀਕ ਕਰਾਉਂਦਾ ਹੈ। ਠੀਕ ਕਰਨ ਤੇ ਕਾਫੀ ਸਮਾਂ ਲੱਗ ਜਾਂਦਾ ਹੈ। ਕਾਰ ਠੀਕ ਕਰਾ ਕੇ ਮੀਟਿੰਗ ਲਈ ਰਵਾਨਾ ਹੋ ਜਾਂਦਾ ਹੈ। ਰਸਤੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਸੀ। ਮੀਟਿੰਗ ਲਈ ਉਸ ਨੂੰ ਫੋਨ ਆ ਰਹੇ ਸੀ। ਅਚਾਨਕ ਉਸ ਵਪਾਰੀ ਨੂੰ ਗੁੱਸਾ ਆਉਂਦਾ ਹੈ ਤੇ ਆਖਦਾ ਹੈ, ਮੈਂ ਇੱਧਰ ਟ੍ਰੈਫਿਕ ਵਿੱਚ ਫਸ ਰਿਹਾ ਤੇ ਤੁਸੀਂ ਵਾਰ ਤੋਂ ਵਾਰ ਮੈਨੂੰ ਕਾਲ ਤੇ ਕਾਲ ਕਰੀ ਜਾ ਰਹੇ ਹੋ, ਮੈਨੂੰ ਪਰੇਸ਼ਾਨ ਕਰੀ ਜਾ ਰਹੇ ਹੋ। ਵਪਾਰੀ ਗੁੱਸੇ ਵਿੱਚ ਆਖਦਾ ਹੈ ਕਿ ਮੈਂ ਨਹੀਂ ਕਰਨੀ ਮੀਟਿੰਗ, ਚਲੇ ਜਾਓ। ਬਾਅਦ ਵਿੱਚ ਉਸ ਵਪਾਰੀ ਨੂੰ ਪਤਾ ਲੱਗਦਾ ਹੈ ਕਿ ਮੈਂ ਗੁੱਸੇ-ਗੁੱਸੇ ਵਿੱਚ ਕੀ ਕਹਿ ਬੈਠਾ। ਅੱਗੋਂ ਉਹ ਇਨਸਾਨ ਵੀ ਚਲਾ ਜਾਂਦਾ ਹੈ। ਵਪਾਰੀ ਨੂੰ ਬਹੁਤ ਦੁੱਖ ਹੁੰਦਾ ਹੈ ਕਿ ਮੈਂ ਗਲਤੀ ਨਾਲ ਕੀ ਕਰ ਦਿੱਤਾ, ਮੈਂ ਤਾਂ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ। ਵਪਾਰੀ ਬਹੁਤ ਹੀ ਨਿਰਾਸ਼ ਹੋ ਕੇ ਘਰ ਵਾਪਸ ਜਾਂਦਾ ਹੈ। ਜਦੋਂ ਵਾਪਸ ਆਉਂਦਾ ਹੈ ਤਾਂ ਉਸ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਪੁੱਤ, ਆ ਗਿਆ ਹੈ? ਉਹ ਵਪਾਰੀ ਆਖਦਾ ਹੈ, ਹਾਂ। ਕਿਉਂ, ਦਿਖ ਨਹੀਂ ਰਿਹਾ ਕਿ ਮੈਂ ਆ ਗਿਆ? ਉਸ ਦੀ ਮਾਂ ਵਿਚਾਰੀ ਬਹੁਤ ਦੁਖੀ ਹੁੰਦੀ ਹੈ ਕਿ ਮੇਰਾ ਪੁੱਤ, ਜਿਸ ਨੂੰ ਮੈਂ ਪਾਲ ਪੋਸ ਕੇ ਏਡਾ ਵੱਡਾ ਕੀਤਾ, ਉਹ ਮੇਰੇ ਨਾਲ ਠੀਕ ਢੰਗ ਨਾਲ ਗੱਲ ਤੱਕ ਨਹੀਂ ਕਰਦਾ, ਮੇਰੀ ਇੱਜ਼ਤ ਤੱਕ ਨਹੀਂ ਕਰਦਾ। ਬੇਸ਼ੱਕ ਸੁੱਖ ਸੁਵਿਧਾ ਸਭ ਹੈ, ਪਰ ਜੇਕਰ ਮੇਰੇ ਨਾਲ ਗੱਲ ਨਹੀਂ ਕਰੇਗਾ, ਮੇਰੀ ਇੱਜ਼ਤ ਨਹੀਂ ਕਰੇਗਾ, ਮੈਂ ਸੁੱਖ ਸਹੂਲਤਾਂ ਤੋਂ ਕੀ ਲੈਣਾ? ਵਪਾਰ ਵਿੱਚ ਬਹੁਤ ਵੱਡਾ ਘਾਟਾ ਪੈਣ ਕਰਕੇ ਉਹ ਵਪਾਰੀ ਬਹੁਤ ਨਿਰਾਸ਼ ਸੀ। ਇਸ ਘਟਨਾ ਦਾ ਸਦਮਾ ਉਸ ਵਪਾਰੀ ਨੂੰ ਲੱਗਦਾ ਹੈ। ਵਪਾਰੀ ਸੋਚਦਾ ਹੈ ਕਿ ਵਪਾਰ ਬਹੁਤ ਮਾੜੀ ਚੀਜ਼ ਹੈ, ਮੈਂ ਵਪਾਰ ਛੱਡ ਦੇਣਾ ਹੈ। ਵਪਾਰੀ ਆਪਣਾ ਮਨ ਬਣਾ ਲੈਂਦਾ ਹੈ ਤੇ ਉਹ ਵਪਾਰ ਕਰਨਾ ਛੱਡ ਵੀ ਦਿੰਦਾ ਹੈ। ਫਿਰ ਪੈਸੇ ਆਉਣੇ ਬੰਦ ਹੋ ਜਾਂਦੇ ਨੇ। ਹੋਰ ਕੋਈ ਕੰਮ ਸ਼ੁਰੂ ਕਰਦਾ ਹੈ, ਪਰ ਉਸ ਕੰਮ ਵਿੱਚ ਉਸ ਨੂੰ ਸਫਲਤਾ ਨਹੀਂ ਮਿਲਦੀ, ਯਾਨੀ ਕਿ ਉਸ ਵਪਾਰੀ ਦੇ ਮਾੜੇ ਦਿਨ ਸ਼ੁਰੂ ਹੋ ਜਾਂਦੇ ਨੇ। ਕਾਫੀ ਸਮੇਂ ਬਾਅਦ ਉਹ ਵਪਾਰੀ ਬਿਲਕੁਲ ਗਰੀਬ ਹੋ ਚੁੱਕਾ ਸੀ। ਉਸ ਵਪਾਰੀ ਦੀ ਮਾਂ ਇੱਕ ਦਿਨ ਆਪਣੇ ਘਰ ਵਿੱਚ ਬੈਠੀ ਹੋਈ ਸੀ। ਵਪਾਰੀ ਆਪਣੀ ਮਾਂ ਕੋਲ ਆਉਂਦਾ ਤੇ ਆਖਦਾ ਹੈ, ਮਾਂ, ਮੈਨੂੰ ਮਾਫ ਕਰੀਂ, ਮੈਂ ਤੇਰੇ ਨਾਲ ਕਦੀ ਵੀ ਪਿਆਰ ਨਾਲ ਗੱਲ ਨਹੀਂ ਕੀਤੀ। ਮਾਂ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤਰਾ, ਅੱਜ ਤੂੰ ਇੰਨਾ ਆ ਕੇ ਕਿਹਾ, ਮੈਨੂੰ ਇੰਨਾ ਹੀ ਬਹੁਤ ਹੈ। ਤੂੰ ਅੱਜ ਪਿਆਰ ਨਾਲ ਗੱਲ ਕੀਤੀ, ਮੈਂ ਬਿਲਕੁਲ ਗਰੀਬ ਹੋ ਗਿਆ। ਵਪਾਰੀ ਆਪਣੀ ਮਾਂ ਨੂੰ ਆਖਦਾ ਹੈ, ਮਾਂ ਦੇਖ, ਤੈਨੂੰ ਮਾੜਾ ਬੋਲਣ ਦਾ ਨਤੀਜਾ ਅੱਜ ਮੈਨੂੰ ਮਿਲਿਆ ਹੈ। ਮੈਂ ਬਿਲਕੁਲ ਗਰੀਬ ਹੋ ਗਿਆ। ਮੈਂ ਆਪਣਾ ਐਡਾ ਵੱਡਾ ਵਪਾਰ ਛੱਡ ਦਿੱਤਾ ਹੈ। ਮੈਂ ਇਹ ਭੁੱਲ ਗਿਆ ਸੀ ਕਿ ਜੋ ਮਾਂ ਹੈ, ਉਹ ਰੱਬ ਹੈ। ਜੇਕਰ ਰੱਬ ਨੂੰ ਗਲਤ ਬੋਲਾਂਗੇ ਤਾਂ ਰੱਬ ਲੱਤ ਜ਼ਰੂਰ ਮਾਰਦਾ ਹੈ। ਰੱਬ ਨਾ ਲੱਤ ਮਾਰਦਾ ਹੈ, ਨਾ ਘਸੁੰਨ, ਜਦੋਂ ਵੀ ਮਾਰਦਾ ਹੈ, ਬੰਦੇ ਦੀ ਮੱਤ ਮਾਰਦਾ ਹੈ।